ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਲਗਭਗ 140 ਕਲਾਸਾਂ ਚੱਲ ਰਹੀਆਂ ਨੇ। ਯੋਗਾ ਕਰਨ ਦੇ ਨਾਲ ਲੋਕਾਂ ਨੂੰ ਬਹੁਤ ਤਰ੍ਹਾਂ ਦੇ ਫਾਇਦੇ ਹੋਏ ਨੇ। ਕਈਆਂ ਦੇ weight 15-15, 20-20 kilo ਠੀਕ ਹੋ ਗਏ ਨੇ, ਸ਼ੂਗਰ ਦੀ ਗੋਲੀ ਬੰਦ ਹੋ ਗਈ ਹੈ, ਬੀਪੀ ਠੀਕ ਹੋ ਗਿਆ ਹੈ।
ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਸੀ, ਜਿੱਦਾਂ ਸਰਵਾਈਕਲ, ਡਾਈਜੈਸ਼ਨ ਪ੍ਰੋਬਲਮਸ, ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ। ਕਈਆਂ ਨੇ ਤੇ ਕਲਾਸ ਦੇ ਵਿੱਚ ਆ ਕੇ ਬੀਪੀ ਤੱਕ ਨੂੰ ਰਿਵਰਸ ਕੀਤਾ ਹੈ। ਅਸੀਂ ਆਪਣੀ ਸ਼ੈਟਿਕਾ ਪ੍ਰੋਬਲਮਸ, ਸਰਵਾਈਕਲ ਪ੍ਰੋਬਲਮਸ, ਇਹ ਸਭ ਤੋਂ ਰਾਹਤ ਪਾਈ ਹੈ। ਸੋ ਮੈਂ ਸੀਐਮ ਸਾਹਿਬ ਦਾ ਇੱਕ ਵਾਰ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕਲਾਸ ਸ਼ੁਰੂ ਕਰਕੇ ਸਾਨੂੰ ਬੜੇ ਹੀ ਕੁਆਲੀਫਾਈਡ ਤੇ ਡੈਡੀਕੇਟਿਡ ਟੀਚਰਸ ਪ੍ਰੋਵਾਈਡ ਕੀਤੇ ਨੇ।
ਮੇਰੀ ਏਜ ਹੁਣ 60 ਪਲੱਸ ਹੈ, ਪਰ ਮੈਂ 60 ਸਾਲ ਦੀ ਉਮਰ ਤੋਂ ਪਹਿਲਾਂ ਮੈਂ ਕਦੀ ਯੋਗਾ ਕੀਤਾ ਨਹੀਂ ਸੀ। ਆਪਣੇ ਆਪ ਬਹੁਤ ਆਲਸੀ ਬਣਾਈ ਰੱਖਿਆ ਸੀ। ਪਰ ਹੁਣ ਜਦੋਂ ਦਾ ਇਹ ਮੈਂ ਸ਼ੁਰੂ ਕੀਤਾ ਕਿ ਹੁਣ ਅਸੀਂ ਇੱਕ ਦਿਨ ਵੀ ਛੁੱਟੀ ਕਰਨ ਨੂੰ ਰਾਜ਼ੀ ਨਹੀਂ ਹੁੰਦੇ ਔਰ ਬੜੀ ਚੰਗੀ ਤਰ੍ਹਾਂ ਆਪਣਾ ਯੋਗਾ ਕਰ ਰਹੇ ਹਾਂ।
ਡਿਪਰੈਸ਼ਨ 'ਚ ਅੱਜ ਕੱਲ੍ਹ ਦੁਨੀਆ ਫਿਰਦੀ ਹੈ, ਉਹ ਘਟੂਗਾ। ਹੋਰ ਯੋਗਾ ਦੇ ਜਿੰਨੇ ਫਾਇਦੇ ਨੇ, ਕਿਉਂਕਿ ਸਾਡੀ ਬਹੁਤ ਪੁਰਾਣੀ ਪ੍ਰਣਾਲੀ ਹੈ ਇਹ, ਤੇ ਫਾਇਦੇ ਲਓ। ਤੁਹਾਡੀ ਸਰਕਾਰ ਤੁਹਾਡੀ ਸਿਹਤ ਦੀ ਵੀ ਚਿੰਤਾ ਕਰਦੀ ਹੈ।